stock market ਤੁਹਾਡੇ ਪੈਸੇ ਨੂੰ ਅਗਲੇ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। stock market ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ investment ਆ stock market, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ ਦਸ ਪਰਸੈਂਟ ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ ਅਠਾਰਾਂ ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ investment ਦੇ ਨਾਲੋਂ stock market ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ stock market ਹੋਵੇ, ਤੁਹਾਨੂੰ investment ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ ਦਸ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ stock market ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ stock market ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, stock market ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ stock market ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। stock market ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ ਦਸਾਂ ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ stock market ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਅੱਜ ਦਾ ਆਪਣਾ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਇੱਕ ਕੰਪਨੀ ਦੀ ਤੇ ਇੱਕ ਬਿੱਲ ਦੀ। ਬਿੱਲ ਹੈਗਾ ਐਟੋਮਿਕ ਐਨਰਜੀ ਦੇ ਨਾਲ ਰਿਲੇਟਡ। ਹੁਣ ਤੁਸੀਂ ਐਟੋਮਿਕ ਐਨਰਜੀ ਤੋਂ ਹੀ ਸਮਝ ਸਕਦੇ ਹੋ ਕਿ ਕਿੰਨੇ ਵੱਡੇ ਲੈਵਲ ਦੀ ਗੱਲ ਹੈਗੀ, ਐਟੋਮਿਕ ਐਨਰਜੀ ਹੈ, ਠੀਕ ਆ। ਤੇ ਨਾਲ ਗੱਲ ਹੈਗੀ ਆ ਵਾਲਚੰਦ ਨਗਰ ਇੰਡਸਟਰੀ ਨਾਮ ਦੀ ਇੱਕ ਕੰਪਨੀ ਆ। ਹੁਣ ਆਪਾਂ ਇਹਦੀ ਅੱਜ ਗੱਲ ਕਿਉਂ ਕਰ ਰਹੇ ਹਾਂ? ਪਹਿਲਾਂ ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਕਿ ਆ ਦੇਖੋ ਤੁਹਾਡੇ ਇੱਥੇ ਕਿੱਥੇ ਗਿਆ ਆਪਣਾ ਬਿੱਲ, ਤੁਹਾਨੂੰ ਇੱਧਰ ਦਿਖ ਰਿਹਾ ਹੋਊਗਾ। Atomic Energy Act of nineteen sixty two, ਉੱਨੀ ਸੌ ਬਾਹਠ ਦਾ ਆਪਣਾ ਇੱਕ ਐਕਟ ਹੈਗਾ ਇੰਡੀਅਨ ਗਵਰਨਮੈਂਟ ਦਾ ਕਿ ਕੋਈ ਵੀ ਪ੍ਰਾਈਵੇਟ ਕੰਪਨੀ ਜਿਹੜੀ ਆ ਉਹ ਐਟੋਮਿਕ ਐਨਰਜੀ ਦੇ ਨਾਲ ਰਿਲੇਟਡ ਕੋਈ ਵੀ ਕੰਮ ਕਾਰ ਨਹੀਂ ਕਰ ਸਕਦੀ, ਕੋਈ ਪਲਾਂਟ ਨਹੀਂ ਲਾ ਸਕਦੀ, ਕੁਝ ਵੀ ਨਹੀਂ ਕਰ ਸਕਦੀ। ਹੁਣੇ ਹੁਣੇ ਇੰਡੀਅਨ ਸੈਂਟਰਲ ਜਿਹੜੀ ਗਵਰਨਮੈਂਟ ਹੈਗੀ ਆਪਣੀ ਇਸ ਟਾਈਮ ਬੀਜੇਪੀ ਦੀ, ਤੇ ਉਹਨਾਂ ਨੇ ਇਹਦੇ ਵਿੱਚ ਮਤਲਬ ਇਹਨੂੰ ਚੇਂਜ ਕੀਤਾ ਵਾ ਤੇ ਨਵਾਂ ਹੁਣ ਕੀ ਕਰਤਾ ਕਿ ਪ੍ਰਾਈਵੇਟ ਕੰਪਨੀਆਂ ਨੇ ਜਿਹੜੀਆਂ ਉਹ ਇਹਦੇ ਅੰਦਰ ਕੰਮ ਕਰ ਸਕਦੀਆਂ ਨੇ, ਆਪਣੇ ਪਲਾਂਟਸ ਵਗੈਰਾ ਲਾ ਸਕਦੀਆਂ ਨੇ।
ਇਸ ਤੋਂ ਇਲਾਵਾ ਐਟੋਮਿਕ ਐਨਰਜੀ ਦੇ ਜਿਹੜੇ ਵੀ ਪਲਾਂਟਸ ਲੱਗਣੇ ਆ, ਉਹਨਾਂ ਦੇ ਵਿੱਚ ਜਿੰਨੇ ਵੀ ਇਕਵਿਪਮੈਂਟ ਆ, ਮਸ਼ੀਨਰੀ ਆ, ਇਨਫਰਾਸਟ੍ਰਕਚਰ ਆ, ਉੱਥੇ ਵਾਲਚੰਦ ਨਗਰ ਜਿਹੜੀ ਹੈਗੀ ਆ ਕੰਪਨੀ, ਉਹ ਆਪਣਾ ਸਾਰਾ ਕੁਝ ਪ੍ਰੋਵਾਈਡ ਕਰਦੀ ਆ, ਸਰਵਿਸਿਜ਼ ਪ੍ਰੋਵਾਈਡ ਕਰਦੀ ਆ। ਬਹੁਤ ਵੱਡੀ ਨਿਊਜ਼ ਹੈਗੀ ਆ ਇਹ ਵਾਲਚੰਦ ਨਗਰ ਇੰਡਸਟਰੀ ਦੇ ਨਾਲ, ਕਿਉਂਕਿ ਐਟੋਮਿਕ ਐਨਰਜੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਅੱਗੇ ਵੀ। ਇੱਕ ਹੁਣ ਸਾਰੇ ਪੂਰੀ ਦੁਨੀਆ ਦੇ ਵਿੱਚ ਹੀ ਸਭ ਤੋਂ ਇੱਕ ਜਿਹੜੇ ਚੀਜ਼ ਦਾ ਵੱਡਾ ਰੌਲਾ ਪੈ ਰਿਹਾ, ਉਹ ਹੈਗਾ ਐਨਵਾਇਰਮੈਂਟ ਦਾ, ਪ੍ਰਦੂਸ਼ਣ ਦਾ, ਪੋਲਿਊਸ਼ਨ ਦਾ। ਠੀਕ ਹੋ ਗਿਆ? ਤਾਂ ਇੰਡੀਅਨ ਗਵਰਨਮੈਂਟ ਦਾ ਵੀ ਹੁਣ ਇੱਕ ਚੀਜ਼ ਦੇ ਉੱਪਰ ਧਿਆਨ। ਦੇਖੋ, ਮੈਂ ਇੱਕ ਹੋਰ ਚੀਜ਼ ਤੁਹਾਨੂੰ ਇੱਥੇ ਦੱਸ ਦਿੰਦਾ। ਇਹ ਜਿਹੜਾ ਆਪਣਾ ਚੈਨਲ ਹੈਗਾ ਵਾ, ਇਹ ਜਿਹੜੇ ਵੀਡੀਓਜ਼ ਨੇ, ਇਹ ਨਿਰੋਲ ਆਪਣੇ ਰਹਿਣਗੇ, ਬਿਜ਼ਨਸ ਓਰੀਐਂਟਡ ਨੇ, ਪ੍ਰੋਫਿਟ ਤੇ ਰਿਲੇਟਡ ਰਹਿਣਗੇ। ਇਹਦੇ ਵਿੱਚ ਕੋਈ ਆਪਾਂ ਰਾਜਨੀਤੀ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ। ਠੀਕ ਹੋ ਗਿਆ ਨਾ? ਤੇ ਉਹ ਗੱਲਾਂ ਬਾਅਦ ਰਹਿਣਗੀਆਂ, ਆਪਣਾ ਇੱਥੇ ਸਿੰਪਲ ਉੱਥੇ ਕੰਮ ਰਹਿਣਾ। ਹੁਣ ਇਹਨਾਂ ਦਾ ਕੰਮ ਕੀ ਹੈਗਾ, ਜੋ ਇੰਡੀਅਨ ਗਵਰਨਮੈਂਟ ਇੱਥੇ ਸੋਚ ਰਹੀ ਆ ਕਿ ਹੈਗੀ ਆ ਅੱਠ ਪੁਆਇੰਟ ਅੱਠ ਗੀਗਾਵਾਟ ਦੀ ਇੰਡੀਆ ਦੀ। ਤੁਹਾਨੂੰ ਇੱਥੇ ਕਿਤੇ ਦਿਖ ਰਹੀ ਹੋਊਗੀ, ਆਹ ਦੇਖੋ, ਇੱਥੇ ਲਿਖਿਆ ਹੋਇਆ, "The government plans to scale emission free nuclear power capacity." ਮਤਲਬ ਗਵਰਨਮੈਂਟ ਪਲਾਨ ਕਰ ਰਹੀ ਆ ਸਕੇਲ ਕਰਨਾ, ਵਧਾਉਣਾ, ਐਮਿਸ਼ਨ ਫ੍ਰੀ ਮਤਲਬ ਕਿ pollution free nuclear power capacity ਨੂੰ ਕਿੱਥੋਂ ਤੱਕ ਲੈ ਕੇ ਜਾਣਾ ਚਾਹੁੰਦੇ ਆ? ਸੌ ਗੀਗਾਵਾਟ ਤੱਕ। ਇਸ ਟਾਈਮ ਹੈਗੀ ਆਪਣੀ ਅੱਠ ਪੁਆਇੰਟ ਅੱਠ ਗੀਗਾਵਾਟ ਦੀ, ਤਾਂ ਤਕਰੀਬਨ ਗਿਆਰਾਂ ਬਾਰਾਂ ਗੁਣਾ ਉਹਨੂੰ ਵਧਾਉਣਾ ਚਾਹੁੰਦੀ ਹੈ ਇੰਡੀਅਨ ਗਵਰਨਮੈਂਟ ਦੋ ਹਜ਼ਾਰ ਸੰਤਾਲੀ ਤੱਕ। ਠੀਕ ਹੋ ਗਿਆ? ਹਾਂ, ਰਾਜਨੀਤੀ ਦੀ ਗੱਲ ਕਰ ਲਈ, ਆਪਾਂ ਨੂੰ ਪਤਾ ਚਾਹੇ ਕੋਈ ਵੀ ਗਵਰਨਮੈਂਟ ਹੋਵੇ, ਕੋਈ ਵੀ ਪਾਰਟੀ ਹੋਵੇ, ਉਹਨਾਂ ਨੇ ਹਮੇਸ਼ਾ ਥੋੜਾ ਵਧਾ ਚੜਾ ਕੇ ਦੱਸਣਾ ਹੁੰਦਾ, ਬਟ ਸਟਿਲ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਹੁੰਦਾ। ਆਪਾਂ ਨੂੰ ਲੈਣਾ ਦੇਣਾ ਕੋਈ ਨਹੀਂ ਹੈਗਾ ਰਾਜਨੀਤੀ ਨਾਲ, ਕਿਸੇ ਪਾਰਟੀ ਨਾਲ, ਆਪਾਂ ਨੂੰ ਆਪਣੇ ਪ੍ਰੋਫਿਟ ਤੋਂ ਹੀ ਮਤਲਬ ਆ। ਤੇ ਜੇ ਇੰਨਾ ਵੱਡਾ ਮਤਲਬ ਕੋਈ ਉਹਨਾਂ ਨੇ ਪਲਾਨ ਸੋਚਿਆ ਵਾ, ਸੈਕੰਡਲੀ ਜਦ ਓਪਨ ਅਪ ਹੀ ਕਰਤਾ ਉਹਨਾਂ ਨੇ ਕਿ ਹਾਂ, ਅੱਡ ਅੱਡ ਕੰਪਨੀਆਂ ਦੇ ਵਿੱਚ ਕੰਮ ਕਰ ਸਕਦੀਆਂ ਨੇ, ਤਾਂ ਸਭ ਤੋਂ ਵੱਡੀ ਕੰਪਨੀ ਹੈਗੀ ਆ ਵਾਲਚੰਦ ਨਗਰ ਇੰਡਸਟਰੀ, ਤਾਂ ਉਹਨਾਂ ਨੂੰ ਇਹਦਾ ਜ਼ਰੂਰ ਫਾਇਦਾ ਮਿਲਣਾ ਸਭ ਤੋਂ ਪਹਿਲਾਂ। ਦੂਸਰੀ ਚੀਜ਼ ਹੈਗੀ ਆ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਇੱਥੇ, ਇਹਨਾਂ ਸਾਰੀਆਂ ਚੀਜ਼ਾਂ ਦੇ ਕੰਪੋਨੈਂਟ ਬਣਾਉਂਦੇ ਆ, ਪੁਣੇ ਬੇਸਡ ਕੰਪਨੀ ਹੈਗੀ ਆ ਵਾਲਚੰਦ ਨਗਰ ਇੰਡਸਟਰੀ। ਤੇ ਇੰਡੀਆ ਦੀਆਂ ਜਿਹੜੀਆਂ ਮਤਲਬ ਵੱਡੀਆਂ ਸਰਕਾਰੀ ਆਪਣੀਆਂ ਕੰਪਨੀਆਂ ਨੇ ਨਾ, ਜਿਵੇਂ ਭਾਭਾ ਐਟੋਮਿਕ ਰਿਸਰਚ ਸੈਂਟਰ ਹੋ ਗਿਆ, ਇੱਕ ਸੈਕਿੰਡ, ਮੈਂ ਤੁਹਾਨੂੰ ਇੱਥੇ ਦਿਖਾ ਵੀ ਦਿੰਦਾ। ਹੂੰ ਭਾਭਾ ਐਟੋਮਿਕ ਰਿਸਰਚ ਸੈਂਟਰ ਹੋ ਗਿਆ, B A B A R C, ਚਾਰ ਡਿਕੇਡਸ ਤੋਂ, ਚਾਰ ਦਹਾਕਿਆਂ ਤੋਂ ਉਹਦੇ ਨਾਲ ਇਹਨਾਂ ਦੀ ਮਤਲਬ ਕੋਲੈਬੋਰੇਸ਼ਨ ਹੈਗੀ ਆ। ਫਿਰ N P C I L ਹੈਗੀ ਆ, ਭਵੀਨੀ ਹੈਗੀ ਆ, ਠੀਕ ਆ, ਉਹਨਾਂ ਦੇ ਨਾਲ ਆਲਰੇਡੀ ਇਹ ਕੰਪਨੀ ਕੰਮ ਕਰ ਰਹੀ ਹੈ, ਬਟ ਖੁਦ ਨਹੀਂ ਕਰ ਸਕਦੀ ਸੀ, ਹੁਣ ਖੁਦ ਕਰ ਸਕਦੀ ਆ। ਇਸ ਤੋਂ ਬਾਅਦ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੇ ਉੱਪਰ ਵੱਡੀਆਂ ਕੰਪਨੀਆਂ ਵੀ ਨੇ, ਸਰਕਾਰਾਂ ਵੀ ਨੇ, ਹੁਣ ਉਹਨਾਂ ਦੇ ਵਿੱਚ ਕੌਣ-ਕੌਣ ਆ ਗਿਆ? ਰਸ਼ੀਅਨ ਅਥਾਰਟੀਜ਼ ਦਾ ਨਾਮ ਆ ਗਿਆ ਥੱਲੇ, ਫਰਾਂਸ ਦਾ ਨਾਮ ਆ ਚੁੱਕਿਆ ਇੱਥੇ, ਉਸ ਤੋਂ ਬਾਅਦ ਯੂਨਾਈਟਿਡ ਸਟੇਟਸ ਦਾ ਨਾਮ ਆ ਚੁੱਕਿਆ, ਅਮਰੀਕਾ ਦਾ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ। ਤਾਂ ਇਹ ਇੱਕ ਤਾਂ ਖਬਰ ਵਾਲਚੰਦ ਨਗਰ ਇੰਡਸਟਰੀ ਦੇ ਨਾਲ ਰਿਲੇਟਡ ਹੈਗੀ ਆ। ਮਤਲਬ ਹੁਣ ਮੈਂ ਉਹਨੂੰ ਬਾਰ-ਬਾਰ ਰਿਪੀਟ ਹੈ ਨਾ ਉਹੀ ਚੀਜ਼ਾਂ ਕਰੀ ਜਾਊਂਗਾ ਤਾਂ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ। ਹੁਣ ਆਪਾਂ ਥੋੜ੍ਹਾ ਸ਼ੇਅਰ ਪ੍ਰਾਈਸ ਦੀ ਗੱਲ ਕਰ ਲੈਂਦੇ ਹਾਂ। ਉਹੀ ਆ ਪੁਰਾਣੀ ਕਹਾਣੀ ਕਿ ਤੇਈ ਚੌਵੀ ਮਾਰਚ ਦੋ ਹਜ਼ਾਰ ਤੇਈ ਨੂੰ share market, share market ਨਹੀਂ, ਸ਼ੇਅਰ ਪ੍ਰਾਈਸ ਸੀਗਾ ਇਹਨਾਂ ਦਾ ਪਚਵੰਜਾ ਛਪੰਜਾ ਰੁਪਈਏ ਦਾ। ਉਹ ਆ ਸਮਾਲ ਕੈਪ ਕੰਪਨੀ ਆ, ਤਾਂ ਇਸੇ ਕਰਕੇ ਜੇ ਮੈਂ ਅੱਗੇ ਕਹਿਣਾ ਹੁੰਦਾ ਛੋਟਾ ਬੱਚਾ ਵਾ, ਜਦੋਂ ਉੱਪਰ ਨੂੰ ਭੱਜੂਗਾ ਤਾਂ ਵੀ ਬਹੁਤ ਛੇਤੀ ਭੱਜੂਗਾ, ਜਦੋਂ ਸੱਟ ਖਾਊਗਾ ਤਾਂ ਸੱਟ ਵੀ ਤਕੜੀ ਖਾਊਗਾ। ਉਹੀ ਚੀਜ਼ਾਂ ਇਹਨਾਂ ਕੰਪਨੀਆਂ ਨਾਲ ਹੁੰਦੀਆਂ ਨੇ। ਪਚਵੰਜਾ ਰੁਪਈਏ ਤੋਂ ਸ਼ੇਅਰ ਆਪਣਾ ਸਿਰਫ ਇੱਕ ਸਾਲ ਦੇ ਵਿੱਚ ਦੇਖੋ ਚਲਾ ਗਿਆ ਚਾਰ ਸੌ ਵੀਹ ਚਾਰ ਸੌ ਪੱਚੀ ਰੁਪਈਏ ਦੇ ਉੱਪਰ, ਪਚਵੰਜਾ ਰੁਪਈਏ ਤੋਂ। ਤਾਂ ਤਕਰੀਬਨ ਸੱਤ ਗੁਣਾ, ਸੱਤ ਗੁਣੇ, ਸੱਤ ਸਾਢੇ ਸੱਤ ਗੁਣਾ ਸ਼ੇਅਰ ਪ੍ਰਾਈਸ ਵੱਧ ਗਿਆ ਇੱਕ ਸਾਲ ਦੇ ਅੰਦਰ। ਉਹ ਫਿਰ ਉਹੀ ਹੋਇਆ, ਡਿੱਗਣਾ ਸੀਗਾ ਫਿਰ ਡਿੱਗਿਆ, ਡਿੱਗ ਕੇ ਕਿੱਥੇ ਤੱਕ ਆ ਗਿਆ ਹੁਣ ਇਹ ਇੱਕ ਸੌ ਇਕਵੰਜਾ ਇੱਕ ਸੌ ਪਚਵੰਜਾ ਰੁਪਈਏ ਤੇ ਆਇਆ ਹੋਇਆ। ਹੁਣ ਇੱਕ ਨਿਊਜ਼ ਆਈ ਆ, ਫੇਰ ਇੱਕ ਵਾਰੀ ਤੁਹਾਨੂੰ ਦੁਬਾਰਾ ਕਹਿ ਦਿੰਦਾ, ਕੁਛ ਦੋਸਤ ਹੁੰਦੇ ਆ, ਦੋਸਤ ਕਾਹਦੇ ਹੁੰਦੇ ਆ ਨਾ, ਜੋ ਵੀ ਹੁੰਦੇ ਆ ਉਹ ਨੈਗੇਟਿਵ ਕਮੈਂਟਸ ਕਰੀ ਜਾਣਗੇ ਕਈ ਲੋਕ, ਤਾਂ ਮੈਂ ਦੁਬਾਰਾ ਫਿਰ ਉਹੀ ਕਹਿ ਦਿੰਦਾ ਕਿ ਮੈਂ ਮੈਨੂੰ ਕੋਈ ਮਤਲਬ ਨਹੀਂ ਤੁਸੀਂ ਕਿਸੇ ਕੰਪਨੀ ਦਾ ਸ਼ੇਅਰ ਲਓ ਜਾਂ ਨਾ ਲਓ। ਗੱਲ ਇਹ ਆ ਕਿ ਇੱਕ ਜਾਣਕਾਰੀ ਸਾਂਝੀ ਹੋ ਜਾਂਦੀ ਆ, ਉਹਦੇ ਨਾਲ ਫਾਇਦਾ ਹੋ ਜਾਂਦਾ, ਤੁਸੀਂ ਵੀ ਮੈਨੂੰ ਕੁਝ ਦੱਸੋਗੇ, ਮੈਨੂੰ ਵੀ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਸਿਰਫ ਇਹ ਜਾਣਕਾਰੀ ਆ, ਅਦਰਵਾਈਜ਼ ਕੁਝ ਨਹੀਂ ਹੈਗਾ। ਤੇ ਤੁਸੀਂ ਵੀ ਜੇ ਇਹਦੇ 'ਚ ਇਨਵੈਸਟ ਕਰਨਾ ਚਾਹੁੰਦੇ ਹੋ, ਕੰਪਨੀ ਨੂੰ ਦੁਬਾਰਾ ਦੇਖੋ, ਖੁਦ ਇਹਨੂੰ ਪੜ੍ਹੋ। ਮੇਰਾ ਕੰਮ ਹੈਗਾ ਇਸ ਚੈਨਲ ਦੇ ਉੱਪਰ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੇ ਨਾਲ ਰੂਬਰੂ ਕਰਾਉਂਦੇ ਰਵਾਂ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਇੱਕ ਹੋਰ ਰਿਪੋਰਟ ਵੱਲ। ਇੱਕ ਇਨਸਾਨ ਨੇ ਰਾਮਦੇਵ ਅਗਰਵਾਲ, ਉਹਨਾਂ ਦੀ ਪਾਰਟਿਕੂਲਰ ਮਤਲਬ ਮੈਂ ਬਹੁਤ ਰਿਸਪੈਕਟ ਕਰਦਾ, ਬਹੁਤ ਸਾਲਾਂ ਤੋਂ ਇੰਡੀਅਨ stock market ਦਾ ਹਿੱਸਾ ਨੇ, ਪੈਂਤੀ ਕੁ ਸਾਲ ਉਹਨਾਂ ਨੂੰ ਹੋ ਚੁੱਕੇ ਆ। ਮੋਤੀਲਾਲ ਓਸਵਾਲ ਗਰੁੱਪ ਦੇ ਉਹ ਕੋ ਫਾਊਂਡਰ ਨੇ, ਐਮ ਓ ਐਨ ਹੰਡਰਡ ਜਿਹਨੂੰ ਮੈਂ ਕਹਿੰਦਾ ਹੁੰਦਾ stock market ਦਾ ਡਾਇਨਾਸੌਰ, ਉਹਦੇ ਕੋ ਫਾਊਂਡਰ ਨੇ ਉਹ। ਠੀਕ ਹੋ ਗਿਆ, ਮਤਲਬ ਉਸ ਬੰਦੇ ਨੂੰ ਬਹੁਤ ਜ਼ਿਆਦਾ ਸਮਝ ਆ stock market ਦੀ। ਉਹਨਾਂ ਨੇ ਹੁਣੇ ਨਾ ਆਪਣੀ ਇੱਕ ਇੱਕ ਬਹੁਤ ਵੱਡੀ ਐਕਚੁਅਲੀ ਇੰਟਰਵਿਊ ਆ, ਉਹ YouTube ਦੇ ਉੱਪਰ ਵੀ ਪਈ ਆ, ਮੈਂ ਕੱਲ੍ਹ ਪਰਸੋਂ ਪੜ੍ਹ ਰਿਹਾ ਸੀ ਮੈਂ ਤਾਂ ਇੱਥੇ ਇਹਦੇ ਉੱਪਰ ਹੀ। ਤਾਂ ਉਹਨਾਂ ਨੇ ਆਪਣੇ ਦਸ stocks ਦੀ ਲਿਸਟ ਦਿੱਤੀ ਆ ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਉਹ ਵੀ ਸਾਂਝੀ ਕਰ ਦਿੰਦਾ। ਬਟ ਹੁਣ ਦੇਖੋ ਇੱਥੇ ਫਰਕ ਕੀ ਆ, ਜਦੋਂ ਮੈਂ ਲਿਸਟ ਪੜ੍ਹ ਰਿਹਾ ਸੀ ਨਾ, ਉਹਦੇ 'ਚ ਸਾਰੇ ਵੱਡੇ ਨਾਮ ਸੀਗੇ। ਉਹ ਸਭ ਤੋਂ ਪਹਿਲਾ ਮੁੱਦਾ ਉਹਨਾਂ ਦਾ ਇਹ ਆ ਕਿ ਕੰਪ ਜਿਹੜੇ ਵੀ ਦੇਸ਼ ਨੇ, ਚਾਹੇ ਡਿਵੈਲਪਡ ਕੰਟਰੀਜ਼ ਨੇ ਚਾਹੇ ਡਿਵੈਲਪਿੰਗ ਨੇ, ਇੰਡੀਆ ਨੂੰ ਵੀ ਬਹੁਤ ਸਾਰੀਆਂ ਪ੍ਰੋਬਲਮ ਨੇ। ਆਪਾਂ ਡੇਲੀ ਵੀਡੀਓਜ਼ ਦੇਖਦੇ ਹਾਂ ਅੱਡ ਅੱਡ ਤਰ੍ਹਾਂ ਦੇ ਇੰਡੀਆ ਦੇ ਅਜੀਬੋ ਗਰੀਬ ਐਕਸੀਡੈਂਟਸ ਦੇ, ਕਰਪਸ਼ਨ ਦੇ, ਬਹੁਤ ਸਾਰੀਆਂ ਚੀਜ਼ਾਂ ਦੇ। ਉਹ ਇੱਕ ਅੱਡ ਇੰਡੀਆ ਚੱਲਦਾ ਜਾ ਰਿਹਾ, ਪਰ ਉਹਦੇ ਨਾਲ ਨਾਲ ਇੱਕ ਹੋਰ ਇੰਡੀਆ ਵੀ ਆ ਜਿਹੜਾ ਸਮਾਨਾਂਤਰ ਚੱਲਦਾ ਜਾ ਰਿਹਾ ਵਾ, ਜਿਹੜਾ ਇੰਡੀਆ ਹੈਗਾ ਉਦਯੋਗਪਤੀਆਂ ਦਾ ਇੰਡੀਆ।
ਤਾਂ ਆਪਣਾ ਇਹ ਜਿਹੜਾ ਚੈਨਲ ਹੈਗਾ, stock market ਹੁੰਦੀ ਆ ਉਹਨਾਂ ਉਦਯੋਗਪਤੀਆਂ ਦੇ ਨਾਲ ਨਾਲ ਚੱਲਦੀ ਆ ਹਮੇਸ਼ਾ, ਉਹਨੂੰ ਦੂਜੇ ਇੰਡੀਆ ਤਾਈਂ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤਾਂ ਰਾਮਦੇਵ ਅਗਰਵਾਲ ਇਹ ਕਹਿੰਦੇ ਕਿ ਮਲਟੀ ਟ੍ਰਿਲੀਅਨ ਡਾਲਰ ਇਕੋਨੋਮੀ ਅੱਗੇ ਹੌਲੀ ਹੌਲੀ ਕਰਕੇ ਬਣੀ ਜਾਣਾ। ਬੜਾ ਚੰਗਾ ਕਰਕੇ ਉਹਨਾਂ ਨੇ ਸਮਝਾਇਆ ਵਾ, ਪੜ੍ਹਨ ਵਾਲੀ ਚੀਜ਼ ਆ, ਸੁਣਨ ਵਾਲੀ ਚੀਜ਼ ਆ ਕਿ ਕਿਵੇਂ ਕਿਵੇਂ ਇੰਡੀਆ ਨੇ ਕਿੰਨੇ ਸਾਲਾਂ 'ਚ ਇਕੋਨੋਮੀ ਡਬਲ ਹੋਈ ਆ, ਟ੍ਰਿਪਲ ਹੋਈ ਆ, ਇਸ ਇਸ ਤਰ੍ਹਾਂ ਕਰਕੇ। ਤਾਂ ਉਹ ਕਹਿੰਦੇ ਵੀ ਅਗਲੇ ਦਸ ਸਾਲਾਂ ਤੱਕ ਦੀਆਂ ਉਹਨਾਂ ਦੀਆਂ ਦਸ ਸਭ ਤੋਂ ਵਧੀਆ ਬੈਟਸ ਕਿਹੜੀਆਂ ਨੇ। ਹੁਣ ਉਹਦੇ ਵਿੱਚ ਇੱਕ ਚੀਜ਼ ਆ, ਦੇਖੋ ਕਿੰਨੀ ਉਹ ਸੇਫ ਬੈਟਸ ਨੇ, ਪਹਿਲੀ ਚੀਜ਼। ਦੂਸਰੀ ਚੀਜ਼ ਹੈਗੀ ਆ ਕਿ ਜਿਹੜੀਆਂ ਵੀ ਦਸ ਕੰਪਨੀਆਂ ਉਹਨਾਂ ਨੇ ਚੁਣੀਆਂ, ਉਹਨਾਂ ਨੂੰ ਲੱਗ ਰਿਹਾ ਕਿ ਜਦੋਂ ਇੰਡੀਆ ਹੁਣ ਤੋਂ ਦਸਾਂ ਸਾਲਾਂ ਤੱਕ ਬਹੁਤ ਜ਼ਿਆਦਾ ਪਹਿਲਾਂ ਤੋਂ ਤਰੱਕੀ ਕਰ ਜੋ, ਦੇਖੋ ਤਰੱਕੀ ਹਰ ਕੋਈ ਨਹੀਂ ਕਰਦਾ ਹੁੰਦਾ। ਹੁਣ ਤੁਸੀਂ ਇੱਥੇ ਆਪਾਂ ਫੇਰ ਉਹੀ ਕਹਿਣਾ ਵੀ ਰਾਜਨੀਤਿਕ ਹੋਣ ਦੀ ਲੋੜ ਨਹੀਂ ਵੀ ਗਰੀਬ ਐ ਆ, ਉਹ ਉਵੇਂ ਹੀ ਰਹਿੰਦੇ ਆ ਲੋਕ, ਉਹ ਇੱਕ ਵੱਖਰੀ ਸੱਚਾਈ ਆ। ਆਪਾਂ ਗੱਲ ਕਰ ਰਹੇ ਆ ਵੱਡੇ ਉਦਯੋਗਪਤੀਆਂ ਦੀ ਕਿ ਉਹਨਾਂ ਦਾ ਪੈਸਾ ਉਹਨਾਂ ਦੇ ਖਜ਼ਾਨੇ ਤਾਂ ਭਰਨੇ ਹੀ ਭਰਨੇ, ਇੰਨੀ ਚੀਜ਼ ਨਾਲ ਆਪਾਂ ਸਾਰੇ ਸਹਿਮਤ ਆ। ਪਹਿਲੀ ਉਹਨਾਂ ਦੀ ਬੈਟ ਹੈਗੀ ਆ ਮਰੂਤੀ ਸੁਜ਼ੂਕੀ ਦੇ ਉੱਪਰ। ਫੇਰ ਉਹੀ ਕਹਿਣਾ, ਮੈਂ ਸਿਰਫ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਵਾਂ, ਮੈਂ ਉਹਨਾਂ ਦੀ ਬੈਟ ਤੁਹਾਨੂੰ ਦੱਸ ਰਿਹਾ। ਪਹਿਲੀ ਹੈਗੀ ਆ ਮਰੂਤੀ। ਤਾਂ ਉਹੀ ਗੱਲ ਹੋ ਗਈ ਕਿ ਮਿਡਲ ਕਲਾਸ ਦੀ ਅੱਜ ਵੀ ਫੇਵਰੇਟ ਕਾਰ ਮਰੂਤੀ ਆ। ਸੈਗਮੈਂਟ ਜਦੋਂ ਕਿਸੇ ਨੇ ਐਂਟਰੀ ਕਰਨੀ ਆ ਤਾਂ ਉਹ ਮਰੂਤੀ ਤੋਂ ਹੀ ਹੁੰਦੀ ਆ ਮੇਨਲੀ। ਸਾਡੇ ਟਾਈਮ ਦੇ ਵਿੱਚ ਤਾਂ ਮਰੂਤੀ ਹੁੰਦੀ ਸੀ, ਹੁਣ ਹੁੰਡਾਈ ਵਗੈਰਾ ਵੀ ਆ ਗਈਆਂ, ਬਟ ਚਲੋ ਉਹਨਾਂ ਨੇ ਮਰੂਤੀ ਨੂੰ ਕਿਹਾ ਵਾ ਵੀ ਅਗਲੇ ਦਸ ਸਾਲ ਪੰਦਰਾਂ ਸਾਲ ਤੱਕ ਮਰੂਤੀ ਦੇ ਵਿੱਚ ਬਣੇ ਰਹਿ ਸਕਦੇ ਹੋ। ਅਗਲੀ ਚੀਜ਼ ਆ, ਸਾਰੇ ਬਹੁਤ ਵੱਡੀਆਂ ਲਾਰਜ ਕੈਪ ਕੰਪਨੀਆਂ ਨੇ, ਇਹਨਾਂ ਦੇ ਵਿੱਚ ਪੈਸਾ ਜੇ ਤੁਹਾਨੂੰ ਬਣਦਾ ਬਹੁਤ ਸਲੋ ਵੀ ਆ ਨਾ ਕਿਤੇ, ਮਤਲਬ ਰਿਟਰਨ ਉਨੀ ਨਹੀਂ ਆਉਂਦੀ ਜਿੰਨੀ ਜਿਵੇਂ ਹੁਣੇ ਆਪਾਂ ਦੇਖੀ ਸੀ ਉਹਦੇ 'ਚ ਵਾਲਚੰਦ ਨਗਰ 'ਚ ਕਿ ਇੱਕ ਸਾਲ ਦੇ ਵਿੱਚ ਸੱਤ ਸਾਢੇ ਸੱਤ ਗੁਣਾ ਹੋ ਜਾਂਦਾ, ਓਨਾ ਨਹੀਂ ਵੀ ਇੱਕਦਮ ਹੋਊਗਾ, ਪਰ ਜਿਹੜੀ ਗਿਰਾਵਟ ਵੀ ਆ ਫਿਰ ਉਹ ਫਾਲ ਵੀ ਓਨਾ ਜ਼ਿਆਦਾ ਨਹੀਂ ਆਉਂਦਾ। ਪਹਿਲੀ ਉਹਨਾਂ ਨੇ ਕੰਪਨੀ ਮਰੂਤੀ ਬੋਲੀ ਆ। ਦੂਸਰੀ ਆਈਸ਼ਰ ਮੋਟਰ। ਹੁਣ ਆਈਸ਼ਰ ਮੋਟਰ ਦਾ ਜੇ ਆਪਾਂ ਵੈਸੇ ਪ੍ਰਾਈਸ ਦੇਖੀਏ ਤਾਂ ਆਪਾਂ ਕਹਾਂਗੇ ਕਿ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਪ੍ਰਾਈਸ ਹੈ ਇਹਦਾ। ਆਪਾਂ ਦੇਖ ਹੀ ਲੈਂਦੇ ਹਾਂ ਇੱਕ ਮਿੰਟ, ਕਿਉਂਕਿ ਹੁਣੇ ਸ਼ੇਅਰ ਪ੍ਰਾਈਸ ਬਹੁਤ ਜ਼ਿਆਦਾ ਵੱਧ ਗਿਆ, ਤੁਸੀਂ ਇੱਥੇ ਵੀ ਦੇਖ ਸਕਦੇ ਹੋ। ਬਟ ਸਟਿਲ ਆ ਦੇਖੋ, ਮਤਲਬ ਸਿਰਫ ਉਦੋਂ ਹੀ ਥੱਲੇ ਗਿਆ ਜਦੋਂ ਉਹ ਕਰੋਨਾ ਦਾ ਟਾਈਮ ਸੀ ਜਾਂ ਥੋੜ੍ਹਾ ਜਿਹਾ ਇੱਕ ਵਿਚਕਾਰ ਕੋਈ ਪ੍ਰੋਬਲਮ ਹੋਈ ਹੋਣੀ ਆ, ਮੈਨੂੰ ਹੁਣ ਇਸ ਟਾਈਮ ਯਾਦ ਨਹੀਂ। ਬਟ ਹਾਲੇ ਵੀ ਜੇ ਦੇਖੀਏ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੇਖਦੇ ਹਾਂ, ਆ ਦੇਖੋ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਕੱਤੀ ਸੌ, ਤੇ ਜੇ ਹੁਣ ਵੀ ਦੇਖੀਏ, ਕਿਉਂਕਿ ਵਿਚਕਾਰ ਇੱਕ ਵਾਰ ਥੱਲੇ ਜਾਣਾ ਪਿਆ ਕਰੋਨਾ ਦਾ ਟਾਈਮ, ਫੇਰ ਉੱਪਰ ਗਿਆ, ਤਾਂ ਸਤਾਰਾਂ ਪੱਚੀ ਅੱਠ ਅੱਠਾਂ ਸਾਲਾਂ ਦੇ ਵਿੱਚ ਤਕਰੀਬਨ ਡਬਲ ਹੋਇਆ ਵਾ ਇਹ ਸ਼ੇਅਰ। ਤਾਂ ਇਹਦੇ ਉੱਪਰ ਜਾਣ ਦੀ ਗੁੰਜਾਇਸ਼ ਬਹੁਤ ਆ। ਰਾਇਲ ਐਨਫੀਲਡ ਹੈਗਾ, ਯੰਗਸਟਰਸ ਦਾ ਸਭ ਤੋਂ ਫੇਵਰਟ ਮੋਟਰਸਾਈਕਲ ਆ, ਹੁਣ ਨਵੇਂ ਨਵੇਂ ਮਾਡਲਸ ਬਹੁਤ ਜ਼ਿਆਦਾ ਕੱਢ ਰਹੇ। ਤਾਂ ਇੱਕ ਹੋਰ ਨਾ, ਜਿਹੜੇ ਇਹ ਲੋਕ ਹੁੰਦੇ ਆ ਜਿਹੜੇ ਜਿਨ੍ਹਾਂ ਨੇ ਅਸਲ ਦੇ ਵਿੱਚ ਮਾਰਕੀਟ 'ਚ ਪੈਸਾ ਕਮਾਇਆ ਵਾ ਇੰਨੇ ਸਾਲਾਂ 'ਚ, ਆਪਾਂ ਨੂੰ ਉਹਨਾਂ ਦੇ ਦਿਮਾਗ 'ਚ ਵੜਦੇ ਆ ਆਪਾਂ ਜਦੋਂ ਇਸ ਤਰ੍ਹਾਂ ਦੇ ਆਰਟੀਕਲਸ ਪੜ੍ਹਦੇ ਆ ਕਿ ਉਹ ਕੀ ਸੋਚਦੇ ਆ।
ਤੁਸੀਂ ਵੀ ਬਹੁਤ ਵਾਰ ਬਹੁਤ ਸਾਰੇ ਦੋਸਤ ਪੁੱਛਦੇ ਆ ਹਨਾ ਵੀ ਕਮੈਂਟਸ, ਪੈਨੀ ਸਟਾਕ ਲੈ ਲਈਏ, ਆਹ ਲੈ ਲਈਏ, ਮਹਿੰਗਾ ਸਸਤਾ। ਦੇਖੋ ਇਹ ਲੋਕ ਕਿਵੇਂ ਦੇ ਸਟਾਕ ਲੈਂਦੇ ਆ, ਸਭ ਤੋਂ ਮਹਿੰਗੇ ਸ਼ੇਅਰ, ਬਟ ਜਿਹੜੇ ਸਭ ਤੋਂ ਵੱਡੇ ਹਾਥੀ ਆ, ਇਹ ਲੋਕ ਜੰਗਲ ਸਭ ਤੋਂ ਵੱਡੇ ਹਾਥੀਆਂ ਦੇ ਨਾਲ ਹੀ ਰਹਿੰਦੇ ਆ। ਇੱਥੋਂ ਆਪਾਂ ਨੂੰ ਇਹ ਚੀਜ਼ ਪਤਾ ਲੱਗਦੀ ਆ। ਮਰੂਤੀ ਆ, ਜੰਗਲ ਦਾ ਬਹੁਤ ਹੀ ਵੱਡਾ ਹਾਥੀ ਆ, ਆਈਸ਼ਰ ਮੋਟਰ ਆ। ਇਹਨਾਂ ਨੇ ਵੀਕਨੈਸ ਦੇ ਨਾਲ ਜਾਣਾ ਹੀ ਨਹੀਂਗਾ, ਇਹਨਾਂ ਨੇ ਉਹਨਾਂ ਤੋਂ ਦੂਰ ਰਹਿਣਾ, ਹਿਰਨਾਂ ਤੋਂ, ਖਰਗੋਸ਼ਾਂ ਤੋਂ ਦੂਰ ਰਹਿੰਦੇ ਆ। ਆਪਾਂ ਲੋਕ ਕਿਤੇ ਨਾ ਕਿਤੇ ਆਪਣਾ ਉਹੀ ਆ ਕਿ ਡਿਸੀਜਨ ਦਾ ਫਰਕ ਆ। ਆਪਾਂ ਕਿਤੇ ਨਾ ਕਿਤੇ ਲਾਲਚ ਕਰਦੇ ਆ, ਆਪਾਂ ਸ਼ਾਰਟ ਟਰਮ ਸੋਚਦੇ ਆ ਕਿ ਛੇਤੀ ਛੇਤੀ ਪੈਸੇ ਬਣ ਜਾਣਗੇ, ਬਟ ਫਰਕ ਇੱਥੇ ਹੀ ਇੱਕ ਫਰਕ ਆ ਕਲੀਅਰ। ਇਹ ਵੀ ਚੀਜ਼ਾਂ ਸਿੱਖਣ ਵਾਲੀਆਂ ਨੇ। ਆਈਸ਼ਰ ਮੋਟਰ ਆ, ਫਿਰ ਉਸ ਤੋਂ ਬਾਅਦ ਮਹਿੰਦਰਾ ਐਂਡ ਮਹਿੰਦਰਾ। ਮਹਿੰਦਰਾ ਐਂਡ ਮਹਿੰਦਰਾ ਫਿਲਹਾਲ ਤਾਂ ਥਾਰ ਚੱਲ ਰਹੀ ਆ ਸਾਰੇ ਪਾਸੇ। ਦੂਸਰਾ YouTube ਤੇ ਵੀ ਥਾਰ ਬਹੁਤ ਚੱਲ ਰਹੀ ਹੈ, ਬੜੇ ਵੱਡੇ ਵੱਡੇ ਕਾਂਡ ਹੋ ਰਹੇ ਆ ਥਾਰ ਓਨਰਸ ਜਿਹੜੇ ਕਰ ਰਹੇ ਐਕਸੀਡੈਂਟਸ ਦੇ, ਬਟ ਠੀਕ ਆ। ਯੰਗਸਟਰ ਦੀ ਦੇਖੋ, ਯੰਗਸਟਰ ਨਾਲ ਰਿਲੇਟਡ ਗੱਲ ਹੋ ਗਈ। ਨੌਜਵਾਨ ਜਨਰੇਸ਼ਨ ਨੂੰ ਮੋਟਰਸਾਈਕਲ ਕਿਹੜਾ ਪਸੰਦ ਆ ਰਿਹਾ ਵਾ? ਰਾਇਲ ਐਨਫੀਲਡ। ਕਾਰ ਕਿਹੜੀ ਪਸੰਦ ਆ ਰਹੀ ਆ? ਥਾਰ। ਤੇ ਉਸ ਤੋਂ ਇਲਾਵਾ ਵੀ ਸਕੋਰਪੀਓ ਐਨਾ, ਹੋਰ ਬਹੁਤ ਸਾਰੀਆਂ ਕਾਰਾਂ ਨੇ ਇਹਨਾਂ ਦੀਆਂ। ਤਾਂ ਮਹਿੰਦਰਾ ਐਂਡ ਮਹਿੰਦਰਾ ਦੇ ਨਾਲ ਜਾ ਰਹੇ ਆ ਆਹ ਰਾਮਦੇਵ ਅਗਰਵਾਲ। ਉਸ ਤੋਂ ਬਾਅਦ ਆਈ ਸੀ ਆਈ ਸੀ ਬੈਂਕ ਆ, ਬੈਂਕਾਂ ਦੇ ਵਿੱਚ ਵੀ ਆਈ ਸੀ ਆਈ ਸੀ ਬੈਂਕ ਆ, ਅਗਲੇ H D F C bank. ਬੈਂਕਾਂ ਨੂੰ ਫੜਿਆ, ਬਿਲਕੁਲ ਸੇਫ ਬੈਟ ਆ। ਤੇ ਉਹਦੇ ਵਿੱਚ ਸਭ ਤੋਂ ਵੱਡੇ ਦੋਨੇ ਬੈਂਕ ਫੜੇ ਆ ਇਹਨਾਂ ਨੇ, ਆਸੇ-ਪਾਸੇ ਗਏ ਨਹੀਂ ਗੇ। ਕਹਿੰਦੇ ਕਿ ਆਈ ਸੀ ਆਈ ਸੀ ਬੈਂਕ ਫੜ ਲਓ, H D F C bank ਫੜ ਲਓ ਇਹਨਾਂ ਨੂੰ। ਫਿਰ S B I, ਉਸ ਤੋਂ ਬਾਅਦ ਸਰਕਾਰੀ ਬੈਂਕ ਸਭ ਤੋਂ ਵੱਡਾ ਤੇ ਇੰਡੀਆ ਦਾ ਸਭ ਤੋਂ ਵੱਡਾ ਮਨੀ ਲੈਂਡਰ S B I ਵਾਲੇ, ਉਹਨਾਂ ਤੋਂ ਵੱਡਾ ਕੋਈ ਹੈ ਹੀ ਨਹੀਂਗਾ। ਫਿਰ L and T, Larsen and Toubro. ਕੱਲੀ ਹੁਣ ਇਨਫਰਾਸਟ੍ਰਕਚਰ ਦੀ ਕੰਪਨੀ ਨਹੀਂ ਰਹਿ ਗਈ Larsen and Toubro. Larsen and Toubros Toubro ਤਾਂ ਬਹੁਤ ਮਤਲਬ ਪਾਸੇ ਉਹਨਾਂ ਨੇ ਆਪਣੇ ਜਿਵੇਂ ਕਹਿ ਲਈਏ ਕਿ ਕੰਮਕਾਰ ਖਿਲਾਰ ਲਏ, ਬਹੁਤ ਹੀ ਮਤਲਬ ਇੱਕ ਬਹੁਤ ਵੱਡੀ ਕੰਪਨੀ ਬਣ ਚੁੱਕੀ ਆ L and T. Going forward ten years, fifteen years ਇਹ ਹੋ ਗਏ। ਫਿਰ ਕਮਿੰਸ ਵਾਲੇ ਆ, ਇੰਜੀਨੀਅਰਿੰਗ ਦੇ ਵਿੱਚ, ਇੰਡਸਟਰੀਅਲ ਪ੍ਰੋਜੈਕਟਸ ਦੇ ਵਿੱਚ ਕਮਿੰਸ ਤਾਂ ਮਤਲਬ ਆਪਣੇ ਆਪ 'ਚ ਇੱਕ ਬਹੁਤ ਹੀ ਵੱਡਾ ਨਾਮ ਆ। ਫਿਰ ਆ ਗਈ ਲਾਸਟ ਦੇ ਵਿੱਚ B S E। ਜਿਹੜਾ ਵੀ ਹੁਣ B S E ਆ ਤੇ N S E ਆ, N S E ਦਾ I P O ਵੀ ਕਿੰਨੇ ਸਾਲਾਂ ਤੋਂ ਸੁਣ ਰਹੇ ਆਊਗਾ ਆਊਗਾ ਆਊਗਾ, ਚਲੋ ਕਿਸੇ ਦਿਨ ਆਊਗਾ ਜਾਂ ਨਹੀਂ ਆਊਗਾ। ਫਿਲਹਾਲ B S E ਦਾ ਹੈਗਾ, ਅੱਧਾ ਕੁ ਕੰਮ ਕਾਰ ਤਾਂ B S E ਕੋਲ ਹੀ ਆ। ਤੇ ਹੁਣ ਆਪਾਂ ਦੇਖ ਰਹੇ ਹਾਂ ਲਗਾਤਾਰ ਇਹ ਵਧ ਹੀ ਰਿਹਾ ਵਾ, ਲਗਾਤਾਰ ਵਧ ਰਿਹਾ। ਹੁਣ ਤਾਂ ਈਵਨ ਪੰਜਾਬ ਦੇ ਵਿੱਚ ਵੀ ਕਿੰਨਾ ਕੰਮ ਵਧ ਗਿਆ B S E ਦਾ। ਲੋਕ ਭਾਵੇਂ ਪੈਸੇ ਬਣਾਉਣ ਚਾਹੇ ਨਾ ਬਣਾਉਣ, ਲੋਕਾਂ ਨੂੰ ਚਾਹੇ ਘਾਟਾ ਪਵੇ, ਲੋਕ ਚਾਹੇ ਇੰਟਰਾਡੇ ਕਰੀ ਜਾਣ, ਟ੍ਰੇਡਿੰਗ ਕਰਕੇ ਘਾਟਾ ਖਾਈ ਜਾਣ, B S E ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀ ਦੁਕਾਨ ਤੋਂ ਤਾਂ ਸਮਾਨ ਵਿਕ ਹੀ ਰਿਹਾ ਨਾ। ਤਾਂ ਇਹ ਮੈਂ ਤੁਹਾਨੂੰ ਇੱਕ ਕਿਉਂ ਇਹ ਵੀ ਚੀਜ਼ ਕਿਉਂ ਦੱਸੀ ਅੱਜ ਕਿ ਦੇਖੋ ਆਪਣੀ ਸੋਚ ਦਾ ਤੇ ਉਹਨਾਂ ਦੀ ਸੋਚ ਦਾ ਕਿੰਨਾ ਜ਼ਿਆਦਾ ਫਰਕ ਆ। ਉਹਨਾਂ ਨੇ ਫੜਨੇ ਹੀ ਸਿਰਫ ਵੱਡੇ ਸ਼ੇਅਰ ਆ, ਉਹਨਾਂ ਨੇ ਜੰਗਲ ਦੇ ਵਿੱਚ ਰਹਿਣਾ ਹੀ ਸਿਰਫ ਵੱਡੇ ਪਲੇਅਰਾਂ ਦੇ ਨਾਲ ਆ। ਹੁਣ ਕਿਤੇ ਨਾ ਕਿਤੇ ਕਰਕੇ ਬੰਦਾ ਕਿਸੇ ਨਾ ਕਿਸੇ ਕਾਰਨ ਕਰਕੇ ਕੁਝ ਪੈਸੇ ਤਾਂ ਆਪਾਂ ਇਕੱਠੇ ਕਰ ਲੈਂਦੇ ਹਾਂ। ਮੈਂ ਵੀ ਜਦੋਂ ਤੁਹਾਨੂੰ ਕਦੇ ਕੋਈ ਵਧੀਆ ਸ਼ੇਅਰ ਦੱਸ ਦਿੰਦਾ, ਥੋੜ੍ਹਾ ਮਹਿੰਗਾ ਹੁੰਦਾ, ਇੱਕ ਹਜ਼ਾਰ ਦਾ, ਦੋ ਹਜ਼ਾਰ ਦਾ, ਤੁਸੀਂ ਹਮੇਸ਼ਾ ਬਹੁਤ ਸਾਰੇ ਦੋਸਤ ਕਹਿੰਦੇ ਯਾਰ ਆਹ ਤਾਂ ਬਹੁਤ ਮਹਿੰਗਾ ਸ਼ੇਅਰ ਆ, ਸਾਨੂੰ ਤਾਂ ਤੂੰ ਦਸ ਰੁਪਈਏ, ਵੀਹ ਰੁਪਈਏ, ਸੌ ਰੁਪਈਏ ਵਾਲਾ। ਮੈਂ ਉਦੋਂ ਹੀ ਸੋਚਦਾ ਹੁੰਦਾ ਕਿ ਇਹ ਆਪਣੀ ਲਾਈਫ ਦਾ ਸਭ ਤੋਂ ਵੱਡਾ ਡਿਸੀਜਨ ਹੁੰਦਾ।
ਕਿਸੇ ਬੱਚੇ ਨੇ ਕੈਨੇਡਾ ਜਾਣਾ, ਉਦੋਂ ਵੀ ਆਪਣੇ ਕੋਲ ਪੈਸੇ ਇਕੱਠੇ ਆਪਾਂ ਕਰ ਲੈਂਦੇ ਹਾਂ ਕਿਵੇਂ ਵੀ ਕਰਕੇ। ਵਿਆਹ ਹੁੰਦਾ ਉਦੋਂ ਵੀ ਕਰ ਲੈਂਦੇ ਹਾਂ, ਕੋਈ ਪਾਰਟੀ ਆ ਉਦੋਂ ਵੀ ਕਰ ਲੈਂਦੇ ਹਾਂ। ਜਦੋਂ ਆਪਣੀ ਮੇਨ investment ਦੀ ਗੱਲ ਆਉਂਦੀ ਆ, ਉੱਥੇ ਫਿਰ ਅਸੀਂ ਜਿਵੇਂ ਨਹੀਂ ਕਰਦੇ ਉਹ ਚੀਜ਼। ਤਾਂ ਇਹੀ ਗੱਲਬਾਤ ਹੈਗੀ ਆ ਕਿ ਉਹ ਜਿਵੇਂ ਆ ਕਿ ਮਹਿੰਗਾ ਰੋਵੇ ਇੱਕ ਵਾਰੀ, ਸਸਤਾ ਰੋਵੇ ਵਾਰ-ਵਾਰ। ਤਾਂ ਇਹ ਸੀਗੀ ਜੀ ਅੱਜ ਦੀ ਆਪਣੀ ਇੰਨੀ ਕੁ ਗੱਲਬਾਤ। ਵੀਡੀਓ ਆਲਰੇਡੀ ਮੇਰੇ ਖਿਆਲ 'ਚ ਕਾਫੀ ਲੰਬਾ ਮੈਂ ਕਰ ਹੀ ਲਿਆ। ਤੇ ਵਾਲਚੰਦ ਨਗਰ, ਉਹਦੇ ਨਾਲ ਇੱਕ ਵੱਡੀ ਨਿਊਜ਼ ਆ, ਬਟ ਹਾਂ ਫੇਰ ਕਹਿ ਰਿਹਾ, ਉਹ ਕੰਪਨੀ ਇਹਨਾਂ ਨੌ ਦਸ ਕੰਪਨੀਆਂ ਤੋਂ ਬਿਲਕੁਲ ਡਿਫਰੈਂਟ ਆ। ਉਹ ਇੱਕ ਛੋਟਾ ਬੱਚਾ ਵਾ, ਜਦੋਂ ਭੱਜੂਗਾ ਇਹਨਾਂ ਬਜ਼ੁਰਗਾਂ ਤੋਂ ਬਹੁਤ ਤੇਜ਼ ਭੱਜਣਾ ਵਾ, ਪਰ ਅੱਗੇ ਸੱਟ ਖਾਣ ਦੇ ਚਾਂਸਸ ਵੀ ਰਹਿਣੇ ਆ। ਇਹ ਸਾਰੇ ਬਜ਼ੁਰਗ ਨੇ, ਕੋਈ ਇਹਨਾਂ ਨੂੰ ਹੱਥ ਨਹੀਂ ਲਾ ਸਕਦਾ, ਇਹਨਾਂ ਨੇ ਹੌਲੀ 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 ਕਰਕੇ ਪੌੜੀਆਂ ਚੜ੍ਹਦੇ ਜਾਣਾ ਹੁੰਦਾ। ਫਿਲਹਾਲ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਮੈਨੂੰ ਉਮੀਦ ਆ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ ਮੇਰਾ ਵੀਡੀਓ। ਤੇ ਫੇਰ ਇੱਕ ਵਾਰੀ ਦੁਬਾਰਾ ਉਹੀ ਚੀਜ਼ ਕਹਿ ਦਿੰਦਾ ਕਿ ਮੇਰਾ ਕੰਮ ਇੱਥੇ ਆ ਕੇ ਤੁਹਾਡੇ ਨਾਲ ਕੋਈ ਇਨਫੋਰਮੇਸ਼ਨ ਸ਼ੇਅਰ ਕਰਨ ਦਾ ਵਾ, ਜਿਵੇਂ ਆਪਾਂ ਬੈਠ ਕੇ ਜਾਣਕਾਰੀ ਸ਼ੇਅਰ ਕਰਦੇ ਹਾਂ। ਹੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ। ਗੁਰਬਾਣੀ 'ਚ ਲਿਖਿਆ ਹੋਇਆ ਕਿ ਦੁਵਿਧਾ ਦੂਰ ਕਰੋ, ਇਕੱਠੇ ਹੋਵੋ, ਆਪਸ 'ਚ ਇੱਕ ਦੂਜੇ ਨਾਲ ਗੱਲਬਾਤ ਕਰੋ, ਵਿਚਾਰ ਸਾਂਝੇ ਕਰੋ। ਮੈਂ ਨਹੀਂ ਤੁਹਾਨੂੰ ਕਹਿ ਰਿਹਾ ਤੁਸੀਂ ਇਹਨਾਂ 'ਚੋਂ ਕੋਈ ਸ਼ੇਅਰ ਲਓ ਨਾ ਲਓ, ਠੀਕ ਹੋ ਗਿਆ। ਬਸ ਸਿਰਫ ਇੰਨੀ ਹੈ ਜੀ ਗੱਲਬਾਤ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ, ਐਤਵਾਰ ਹੈਗਾ, ਛੁੱਟੀ ਆ, ਤੇ ਪਰਸੋਂ ਨੂੰ ਤੁਹਾਨੂੰ ਮੈਂ ਦੁਬਾਰਾ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ।